ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਸੰਗਰੂਰ ਦੇ ਚੱਠਾ ਸੇਖਵਾਂ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਭਾਰਤ ਦੇ ਵਿੱਚ ਡਿਪੋਰਟ ਕੀਤੇ ਗਏ ਟਰੰਪ ਵੱਲੋਂ ਭਾਰਤੀਆਂ ਦੀ ਜਿਹੜਾ ਆ ਉਹ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਟਰੰਪ ਨੇ ਦੋ ਵਾਰ ਜਿਹੜਾ ਆ ਭਾਰਤੀਆਂ ਨੂੰ ਡਿਪੋਰਟ ਕੀਤਾ, ਜੋ ਕਿ ਦੋਨੇ ਵਾਰ ਜੋ ਏਅਰ ਫੋਰਸ ਦਾ ਜਹਾਜ਼ ਆ ਉਹ ਉਤਾਰਿਆ ਗਿਆ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਸੰਗਰੂਰ ਦਾ ਇੱਕ ਨੌਜਵਾਨ ਜੋ ਕਿ ਆਪਣੀ ਦਾਸਤਾਨ ਆ ਕੇ ਆਪਣੇ ਮੂੰਹੋਂ ਸੁਣਾਉਂਦਾ ਹੈ, ਪਰ ਉਹਨਾਂ ਨੇ ਆਪਣੀ ਜਿਹੜੀ ਹੈ ਉਹ ਪਹਿਚਾਣ ਢੱਕ ਲਈ, ਆਪਣੀ ਪਹਿਚਾਣ ਨਾ ਦਿਖਾਈ, ਆਪਣਾ ਮੂੰਹ ਬੰਨ੍ਹ ਕੇ ਹੀ ਉਹਨੇ ਆਪਣੀ ਸਾਰੀ ਗੱਲਬਾਤ ਦੱਸੀ। ਇਹਦਾ ਕਾਰਨ ਕੀ ਆ, ਉਹਦੇ ਤੇ ਤਾਂ ਅਸੀਂ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਨਹੀਂ ਕਰਨੀ ਚਾਹਾਂਗੇ, ਪਰ ਭਾਰਤ ਦੇ ਵਿੱਚ ਦੂਜੀ ਵਾਰੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਜਿਹੜਾ ਆ ਉਹ ਟਰੰਪ ਨੇ ਆਪਣਾ ਏਅਰ ਫੋਰਸ ਦਾ ਜਹਾਜ਼ ਉਤਾਰਿਆ ਤੇ ਭਾਰਤੀ ਨੌਜਵਾਨਾਂ ਨੂੰ ਡਿਪੋਰਟ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਨੇ ਆਪਣੀ ਕਹਾਣੀ ਸੁਣਾਉਣ ਤੋਂ ਪਹਿਲਾਂ ਆਪਣਾ ਮੂੰਹ ਢੱਕ ਲਿਆ। ਕਿਉਂ ਢੱਕਿਆ, ਕੀ ਕਾਰਨ ਆ, ਉਹ ਆਪਾਂ ਕੁਝ ਨਹੀਂ ਕਹਿਣਾ ਚਾਹੁੰਦੇ, ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਪਹਿਚਾਣ ਉਜਾਗਰ ਨਹੀਂ ਕਰਨਾ ਚਾਹੁੰਦੇ, ਪਰ ਆਪਣੇ ਦੁਖੀ ਦਿਲ ਦੀ ਕਹਾਣੀ ਉਹ ਇਉਂ ਸੁਣਾ ਰਿਹਾ ਹੈ। ਆਓ ਗੱਲਬਾਤ ਕਰਦੇ ਹਾਂ ਤੇ ਸੁਣਦੇ ਹਾਂ ਕਿ ਇਹ ਨੌਜਵਾਨ ਕੀ ਕਹਿੰਦਾ ਹੈ।
ਜੀ ਆਇਆ ਹਨਾ, ਸਾਨੂੰ ਬਹੁਤ ਖੁਸ਼ੀ ਆ ਪਰਿਵਾਰ 'ਚ ਸਾਡੇ 'ਚ ਸਾਡਾ ਭਰਾ ਵਾਪਸ ਆ ਗਿਆ।
ਭਾਜੀ, ਕਿਵੇਂ ਦੇਖਦੇ ਹੋ ਵੀ ਕਿੰਨਾ ਪੜ੍ਹਿਆ ਲਿਖਿਆ ਸੀਗਾ ਤੁਹਾਡਾ ਭਰਾ?
ਉਹਨਾਂ ਦੀ ਐਮ ਬੀ ਏ ਕੀਤੀ ਹੋਈ ਹੈ ਜੀ, ਮਾਸਟਰ ਡਿਗਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ।
ਹੂੰ ਕਿੰਨਾ ਟਾਈਮ ਪਹਿਲਾਂ ਗਏ ਸੀਗੇ?
ਉਹ ਗਏ ਸੀ ਤਕਰੀਬਨ ਅਠਾਰਾਂ ਸਤੰਬਰ ਨੂੰ ਇੰਡੀਆ ਤੋਂ ਗਏ ਸੀ।
ਪਹਿਲਾਂ ਕੋਈ ਨੌਕਰੀ ਲਈ ਉਰੇ ਟਰਾਈ ਕੀਤਾ ਸੀਗਾ?
ਬਹੁਤ ਟਰਾਈ ਕਰਦੇ ਰਹੇ ਜੀ, ਜਦੋਂ ਨਾ ਕੋਈ ਹੱਲ ਬਣਿਆ, ਸਰਕਾਰਾਂ ਦੇ ਬਹੁਤ ਗੁਜ਼ਾਰਿਸ਼ਾਂ ਹੋਈਆਂ, ਬਹੁਤ ਅਪਲਾਈ ਕੀਤੀਆਂ, ਪਰ ਨਾ ਉਰੇ ਮਿਲਿਆ ਤਾਂ ਫਿਰ ਆਖਰ ਨੂੰ ਇਹ ਸਟੈਪ ਚੁੱਕਣਾ ਪਿਆ ਜੀ ਪਰਿਵਾਰ ਨੂੰ।
ਜਿਸ ਤਰ੍ਹਾਂ ਹੁਣ ਮੁੱਖ ਮੰਤਰੀ ਨੇ ਕਿਹਾ ਹੈਗਾ ਕਿ ਜਿਹੜੇ ਲੋਕ ਵਾਪਸ ਆਏ ਨੇ, ਅਸੀਂ ਉਹਨਾਂ ਦੀ ਬਾਂਹ ਫੜਾਂਗੇ, ਤੁਹਾਨੂੰ ਲੱਗਦਾ ਹੈਗਾ ਕਿ ਅ, ਬੱਚਾ ਹੈਗਾ ਜਿਹੜਾ ਤੁਹਾਡਾ ਵਾਪਸ ਆਇਆ ਹੈਗਾ, ਉਸ ਨੂੰ ਯੋਗ ਕੰਮ, ਨੌਕਰੀ ਮਿਲਣੀ ਚਾਹੀਦੀ ਹੈ?
ਚਲੋ ਜੋ ਅਕੋਰਡਿੰਗ ਉਹਨਾਂ ਦੀ ਸਟੱਡੀ ਦੇ ਰਿਲੇਟਡ ਜੋ ਉਹਨਾਂ ਦੇ ਅਹਿਮੀਅਤ ਰੱਖਦੀ ਆ ਨਾ ਪੜ੍ਹਾਈ ਉਹਨਾਂ ਦੀ, ਜੇ ਉਸ ਦੀ ਮਿਲੇ ਤਾਂ ਚੰਗੀ ਗੱਲ ਆ ਸਾਡੇ ਪਰਿਵਾਰ ਲਈ।
ਪਹਿਲਾਂ ਵੀ ਬਾਹਰ ਜਾਣ ਦਾ ਕਾਰਨ ਨਾ ਨੌਕਰੀ ਨਾ ਮਿਲਣਾ ਸੀਗਾ?
ਬਿਲਕੁਲ ਜੀ, ਬਿਲਕੁਲ, ਨੌਕਰੀ।